ਫਤਿਹਗੜ੍ਹ ਸਾਹਿਬ ਦੇ ਪਿੰਡ ਮੁਸਤਫਾਬਾਦ ਦੇ ਵਿੱਚ ਵਿਆਹ ਸਮਾਗਮ ਦੌਰਾਨ ਵਾਪਰਿਆ ਵੱਡਾ ਹਾਦਸਾ। ਗੈਸ ਸਿਲੰਡਰ ਫਟਣ ਦੇ ਨਾਲ 3 ਮਹਿਲਾਵਾਂ ਦੀ ਮੌਤ। ਗੈਸ ਲੀਕ ਹੋਣ ਦੇ ਨਾਲ ਹੋਇਆ ਧਮਾਕਾ। ਪੰਜਾਬ ਸਰਕਾਰ ਦਾ ਮਿਸ਼ਨ ਰੋਜ਼ਗਾਰ, ਮੁੱਖ ਮੰਤਰੀ ਮਾਨ ਅੱਜ PSPCL ਦੇ ਨਵ ਨਿਯੁਕਤ ਉਮੀਦਵਾਰਾਂ ਨੂੰ ਵੰਡਣਗੇ ਨਿਯੁਕਤੀ ਪੱਤਰ। ਚੰਡੀਗੜ੍ਹ ਦੇ ਟੈਗੋਰ ਥੀਏਟਰ ਦੇ ਵਿੱਚ ਹੋਏਗਾ ਸਮਾਗਮ। ਜ਼ਿਮਨੀ ਚੋਣਾਂ ਦੇ ਨਤੀਜਿਆਂ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ ਬਿਆਨ, ਕਿ ਜ਼ਿਮਨੀ ਚੋਣਾਂ ਨੇ ਸਭ ਦੇ ਭੁਲੇਖੇ ਕੀਤੇ ਦੂਰ। ਸ਼ਹਿਰੀ ਤੇ ਪੇਂਡੂ ਦੋਵੇਂ ਖੇਤਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲੇ ਵੱਧ ਵੋਟ। IPL ਇਤਿਹਾਸ ਦੇ ਸਭ ਤੋਂ ਮਹਿੰਗੇ ਖਿਡਾਰੀ ਬਣੇ ਰਿਸ਼ਭ ਪੰਤ। 27 ਕਰੋੜ ਦੇ ਵਿੱਚ ਲਖਨਊ ਸੁਪਰ ਜਾਇੰਟਸ ਨੇ ਖਰੀਦਿਆ। ਪੰਜਾਬ ਨੇ ਸ਼੍ਰੇਅਸ ਅਈਅਰ ਨੂੰ 5.75 ਕਰੋੜ ਤੇ ਅਰਸ਼ਦੀਪ ਸਿੰਘ ਨੂੰ 18 ਕਰੋੜ 'ਚ ਖਰੀਦਿਆ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ। ਅੱਜ ਤੋਂ ਸੰਸਦ ਦੇ ਸਰਦ ਰੁੱਤ ਇਜਲਾਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਦੱਸਦੇ ਕਿ ਇਜਲਾਸ ਦੇ ਹੰਗਾਮੇਦਾਰ ਰਹਿਣ ਦੇ ਪੂਰੇ ਆਸਾਰ ਨੇ, ਤਾਂ 20 ਦਸੰਬਰ ਤੱਕ ਸੰਸਦ ਦਾ ਸਰਦ ਰੁੱਤ ਇਜਲਾਸ ਚੱਲਦਾ ਰਹੇਗਾ ਔਰ 5 ਨਵੇਂ ਕਾਨੂੰਨਾਂ ਦੇ ਸਣੇ 15 ਬਿੱਲ ਲਿਆ ਸਕਦੀ ਹੈ ਸਰਕਾਰ। ਦਾ ਵਨ ਨੇਸ਼ਨ ਵਨ ਇਲੈਕਸ਼ਨ ਬਿੱਲ ਪੇਸ਼ ਕਰ ਸਕਦੀ ਹੈ ਸਰਕਾਰ ਔਰ ਇਸ ਦੇ ਤਹਿਤ ਇੱਕੋ ਸਮੇਂ ਦੇ ਵਿੱਚ ਵਿਧਾਨ ਸਭਾ ਤੇ ਲੋਕ ਸਭਾ ਦੋਵੇਂ ਚੋਣਾਂ ਹੋਣਗੀਆਂ ਔਰ ਇਹ ਪੂਰੇ ਦੇਸ਼ ਦੇ ਵਿੱਚ ਹੋਣਗੀਆਂ। ਹਾਲਾਂਕਿ ਇਸ ਨੂੰ ਲੈ ਕੇ ਕਾਫੀ ਕਿੰਤੂ ਪਰੰਤੂ ਵੀ ਹੋਏ ਨੇ, ਤਾਂ 15 ਬਿੱਲ ਨੇ ਕੁੱਲ ਅਜਿਹੇ ਜਿਸ ਨੂੰ ਸਰਕਾਰ ਲਿਆ ਸਕਦੀ ਹੈ। ਸ਼ੁਰੂਆਤ ਹੋਣ ਜਾ ਰਹੀ ਹੈ ਅੱਜ ਨਵੇਂ ਸਰਦ ਰੁੱਤ ਇਜਲਾਸ ਦੀ ਔਰ ਸੰਸਦ ਦਾ ਇਹ ਸਰਦ ਰੁੱਤ ਇਜਲਾਸ ਹੋਏਗਾ ਤਾਂ 20 ਦਸੰਬਰ ਤੱਕ ਇਜਲਾਸ ਚੱਲੇਗਾ। ਅੱਗੇ ਵਧਾਂਗੇ ਤਾਂ ਆਬੋ ਹਵਾ ਦਾ ਜ਼ਿਕਰ ਕਰਾਂਗੇ। ਦਿੱਲੀ ਦੇ ਵਿੱਚ ਹਵਾ ਦੀ ਗੁਣਵੱਤਾ ਦੇ ਵਿੱਚ ਅਜੇ ਵੀ ਸੁਧਾਰ ਨਹੀਂ ਹੋਇਆ। ਪ੍ਰਦੂਸ਼ਣ ਦਾ ਪੱਧਰ ਬਹੁਤ ਖਰਾਬ ਸ਼੍ਰੇਣੀ ਦੇ ਵਿੱਚ ਬਰਕਰਾਰ ਹੈ। ਬਹੁਤੇ ਇਲਾਕਿਆਂ ਦੇ ਵਿੱਚ ਦੱਸਦੇ ਕਿ ਹਾਲਾਤ ਖਰਾਬ ਨੇ ਔਰ 300 ਤੋਂ ਜ਼ਿਆਦਾ ਜੋ AQI ਹੈ ਉਹ ਦਰਜ ਕੀਤਾ ਗਿਆ ਹੈ। ਦਿੱਲੀ ਦੇ ਵਿੱਚ ਹਵਾ ਪ੍ਰਦੂਸ਼ਣ ਤੇ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੈ, ਤਾਂ ਗ੍ਰੈਪ 4 ਦੀਆਂ ਲੱਗੀਆਂ ਪਾਬੰਦੀਆਂ ਤੇ ਵਿਚਾਰ ਹੋਏਗਾ। ਸਕੂਲਾਂ ਨੂੰ ਖੋਲ੍ਹਣ ਤੇ ਵਿਚਾਰ ਹੋ ਸਕਦਾ ਹੈ ਔਰ ਪੰਜਾਬ ਤੇ ਚੰਡੀਗੜ੍ਹ ਦੀ ਹਵਾ ਦੇ ਵਿੱਚ ਕੱਲ੍ਹ ਦੇ ਨਾਲੋਂ ਸੁਧਾਰ ਹੈ। ਚੰਡੀਗੜ੍ਹ ਦੇ ਵਿੱਚ AQI 350 ਤੋਂ 250 ਦੇ ਨੇੜੇ ਪਹੁੰਚ ਗਿਆ ਹੈ। ਪੰਜਾਬ ਦੇ ਵਿੱਚ ਵੀ AQI 250 ਦੇ ਕਰੀਬ ਪਹੁੰਚਿਆ ਹੈ। ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ 261 ਦਰਜ ਕੀਤਾ ਗਿਆ ਹੈ ਔਰ ਜ਼ਿਆਦਾਤਰ ਇਲਾਕਿਆਂ 'ਚ AQI 150 ਦੇ ਨੇੜੇ ਹੈ। ਤਾਂ ਪ੍ਰਦੂਸ਼ਣ ਦਾ ਮੀਟਰ ਤੁਹਾਨੂੰ ਦਿਖਾ ਰਹੇ ਹਾਂ। ਅੱਜ ਸਵੇਰੇ 6 ਵਜੇ ਕੀ ਕੁਝ ਹਾਲਾਤ ਨੇ ਦਿੱਲੀ 'ਚ। ਆਨੰਦ ਵਿਹਾਰ 'ਚ 334 AQI ਦਰਜ ਕੀਤਾ ਗਿਆ ਹੈ। ਇਸੇ ਦੇ ਚੱਲਦੇ ਬਵਾਨਾ ਦੇ ਵਿੱਚ 322 ਆਪਣੇ ਆਪ ਦੇ ਵਿੱਚ ਵੈਰੀ ਪੂਅਰ ਕੈਟੇਗਰੀ ਹੈ। ਡੇਂਜਰਸ ਦੇ ਹਾਲਾਤ ਜਿਹੜੇ ਪਹਿਲਾਂ ਬਣੇ ਸਨ, ਥੋੜਾ ਸੁਧਾਰ ਹੈ ਉਸ ਤੋਂ। ਤਾਂ ਵਜ਼ੀਰਪੁਰ ਦਿੱਲੀ ਦੇ ਵਿੱਚ 328 AQI ਦਰਜ ਕੀਤਾ ਗਿਆ ਹੈ ਔਰ ਇਸੇ ਦੇ ਚੱਲਦੇ ਜੇਕਰ ਗੱਲ ਕੀਤੀ ਜਾਏ ਪੰਜਾਬੀ ਬਾਗ ਦੀ, 316 AQI ਦਰਜ ਕੀਤਾ ਗਿਆ ਹੈ। ਇੱਥੇ ਵੀ ਕਾਫੀ ਜ਼ਿਆਦਾ ਹਵਾ ਦੀ ਗੁਣਵੱਤਾ ਖਰਾਬ ਹੈ। ਇਸੇ ਦੌਰਾਨ ਸੈਕਟਰ 53 ਚੰਡੀਗੜ੍ਹ ਦਾ ਜ਼ਿਕਰ ਕਰਾਂਗੇ, ਇੱਥੇ 250 ਤੋਂ ਥੋੜਾ ਉੱਤੇ ਹੈ, 264 AQI ਦਰਜ ਕੀਤਾ ਗਿਆ। ਅੱਜ ਸਵੇਰੇ 6 ਵਜੇ ਦਾ ਪ੍ਰਦੂਸ਼ਣ ਦਾ ਮੀਟਰ ਤੁਹਾਨੂੰ ਦਿਖਾ ਰਹੇ ਹਾਂ। ਇਸੇ ਤਰ੍ਹਾਂ ਸੈਕਟਰ 22 ਚੰਡੀਗੜ੍ਹ ਦੇ ਵਿੱਚ 250 AQI ਦਰਜ ਕੀਤਾ ਗਿਆ ਹੈ ਔਰ ਇਸੇ ਦੇ ਚੱਲਦੇ ਸੈਕਟਰ 25 ਦਾ ਜ਼ਿਕਰ ਕੀਤਾ ਜਾਏ, ਇੱਥੇ ਵੀ ਕਾਫੀ ਜ਼ਿਆਦਾ ਸਥਿਤੀ ਪਹਿਲਾਂ ਦੇ ਨਾਲੋਂ ਤਾਂ ਸੁਧਰੀ ਹੈ, ਪਰ ਅਜੇ ਵੀ ਬਹੁਤ ਹੀ ਜ਼ਿਆਦਾ ਠੀਕ ਨਹੀਂ ਹੈ। 219 AQI ਦਰਜ ਕੀਤਾ ਗਿਆ। ਪੰਜਾਬ ਦਾ ਰੁਖ ਕਰਾਂਗੇ ਤਾਂ ਪੰਕਜ, ਜੇਕਰ ਲੁਧਿਆਣਾ ਦਾ ਜ਼ਿਕਰ ਕੀਤਾ ਜਾਵੇ, 198 AQI ਦਰਜ ਕੀਤਾ ਗਿਆ ਹੈ 6 ਵਜੇ ਅੱਜ ਸਵੇਰੇ। ਪੰਜਾਬ ਦੇ ਹਾਲਾਤ ਵੇਖ ਰਹੇ ਹਾਂ ਤਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ 261 ਦਰਜ ਕੀਤਾ ਗਿਆ ਹੈ ਔਰ ਹੋਰ ਵੱਖੋ ਵੱਖ ਤਸਵੀਰ ਲਗਾਤਾਰ ਦਿਖਾ ਰਹੇ ਹਾਂ ਤੁਹਾਨੂੰ। ਜਲੰਧਰ ਦੇ ਵਿੱਚ 177 ਹੈ, ਤਾਂ ਬਿਹਤਰ ਹੈ, ਸੁਧਾਰ ਹੈ। ਪਰ ਦਿੱਲੀ ਦਾ ਜ਼ਿਕਰ ਕਰਾਂਗੇ, ਸ਼ੰਕਰ ਆਨੰਦ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। शंकर, हालात पहले से बेशक सुधरे हैं, लेकिन अभी भी काफी चिंताजनक बने हुए हैं और आज खास तौर पर सुप्रीम कोर्ट में सुनवाई है।
निश्चित तौर पर देखिए, आज की जो सुनवाई है कई मायनों में बेहद महत्वपूर्ण है, क्योंकि जिस तरह से पिछली सुनवाई के दौरान में दिल्ली सरकार को फटकार लगाई गई थी और उस वक्त में दिल्ली पुलिस को भी कहा गया था कि इस तरह से काफी जो ऐसे वाहन जो हरियाणा की तरफ से आते हैं, यूपी की तरफ से आते हैं, दिल्ली में अवैध तरीके से ट्रक और बसें जो हैं वो प्रवेश करती हैं, तो उनकी जो रोकथाम के लिए क्या व्यवस्था किया गया है। 113 पॉइंट ऐसे बनाने की बात की गई थी, तो वहां पर क्या व्यवस्था लगाया गया है या नहीं लगाया गया है, उसके बारे में दिल्ली पुलिस को एक रिपोर्ट देनी होगी। दिल्ली सरकार इस मामले पर, वायु प्रदूषण के मामले पर क्या काम कर रही है, दिल्ली पुलिस, दिल्ली सरकार के द्वारा एक रिपोर्ट दिया जाएगा। और राजधानी दिल्ली की बात करें या हरियाणा की बात करें या पंजाब की बात करें, वहां पर किस तरह से वायु प्रदूषण के मामले को कंट्रोल करने की कोशिश की जा रही है, तो इससे जुड़ा भी रिपोर्ट दिया जाएगा।
जी।
और इस मामले में आज दो जजों की बेंच इस मामले पे सुनवाई करने वाली है। तो एक तरह से कहा जा सकता है कि वायु प्रदूषण को लेकर जिस तरह से सुप्रीम कोर्ट काफी सख्त है और जिस तरह से इस मामले को लेकर कई रिपोर्ट्स जो हैं वो मांगे गए हैं, तो आज देखना लाजमी होगा कि आज की सुनवाई के दौरान में किस तरह का जो सख्त आदेश जो है वो कोर्ट के द्वारा दिया जाएगा। और पिछली कुछ सुनवाई के दौरान में जिस तरह से ये भी एक निर्णय लिया गया था कि जो 12th class तक के जो बच्चे हैं उसके स्कूलों को बंद किया जाए और जिससे कि वायु प्रदूषण के शिकार वो बच्चे ना हो सके और अपने घर में रह करके वो ऑनलाइन क्लासेस कर सकें।
जी। ठीक।
तो इन तमाम मसलों पर आज एक महत्वपूर्ण सुनवाई होनी है और आज देखा जाएगा कि आज किस तरह से सुप्रीम कोर्ट इस मामले पर सुनवाई करती है। जी।
ठीक है, बहुत बहुत शुक्रिया शंकर तमाम जानकारी के लिए। ਤਾਂ ਕੁੱਲ ਮਿਲਾ ਕੇ ਜ਼ਿਕਰਯੋਗ ਹੈ ਕਿ ਪਿਛਲੀ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਜੇਕਰ ਕੋਈ ਵੀ ਇਸ ਫੈਸਲੇ ਦੇ ਵਿੱਚ, ਕਿਉਂਕਿ ਸਕੂਲਾਂ ਨੂੰ ਬੰਦ ਕਰਨ ਦਾ ਫੈਸਲਾ ਹੈ, ਤਾਂ ਉਸ ਸਾਰੇ ਸੰਬੰਧਿਤ ਔਰ ਗ੍ਰੈਪ 4 ਦੀਆਂ ਖਾਸ ਤੌਰ ਤੇ ਜਿਹੜੀਆਂ ਸ਼ਰਤਾਂ ਲਾਗੂ ਹੋਈਆਂ ਹੋਈਆਂ ਨੇ, ਉਹਨਾਂ ਨੂੰ ਹਟਾਉਣ ਤੋਂ ਪਹਿਲਾਂ ਇੱਕ ਵਾਰ ਹੁਕਮ ਦਾ ਇੰਤਜ਼ਾਰ ਕੀਤਾ ਜਾਵੇ।
ਅੱਗੇ ਵਧਦੇ ਹਾਂ ਤਾਂ ਸ਼ਮਸ਼ੇਰ ਸਿੰਘ ਦੁੱਲੋ ਨੇ ਐਸਜੀਪੀਸੀ ਤੇ ਗੰਭੀਰ ਇਲਜ਼ਾਮ ਲਗਾਏ ਨੇ। ਦਲਿਤਾਂ ਦੇ ਨਾਲ ਭੇਦਭਾਵ ਕਰਦੀ ਹੈ ਐਸਜੀਪੀਸੀ, ਉਹਨਾਂ ਨੇ ਇਲਜ਼ਾਮ ਲਗਾਏ ਨੇ। ਸਾਡੇ ਸ਼ਹੀਦਾਂ ਦੀਆਂ ਯਾਦਗਾਰਾਂ ਨਹੀਂ ਬਣਾਉਂਦੀ, ਉਹਨਾਂ ਨੇ ਕਿਹਾ। ਤਾਂ ਭਾਈ ਜੈਤਾ ਜੀ, ਵੀਰ ਸਿੰਘ ਜੀ ਦੀ ਗੱਲ ਕੀਤੀ ਜਾਵੇ, ਦੁੱਲੋ ਨੇ ਕਿਹਾ ਸਾਡੇ ਸ਼ਹੀਦਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ, ਤਾਂ ਸਾਡੇ ਲੋਕਾਂ ਨੇ ਖੁਦ ਯਾਦਗਾਰਾਂ ਬਣਾਈਆਂ ਨੇ। ਗੁਰੂ ਗੋਬਿੰਦ ਸਿੰਘ ਦਾ ਸਿੱਖ ਭੇਦਭਾਵ ਨਹੀਂ ਕਰ ਸਕਦਾ, ਦੁੱਲੋ ਦਾ ਇਹ ਕਹਿਣਾ ਹੈ। ਸ਼ਮਸ਼ੇਰ ਸਿੰਘ ਦੁੱਲੋ ਦੱਸਦੇ ਕਿ ਸਾਬਕਾ ਰਾਜ ਸਭਾ ਮੈਂਬਰ ਨੇ ਅਤੇ punjab congress ਦੇ ਪ੍ਰਧਾਨ ਵੀ ਰਹੇ ਨੇ, ਤਾਂ ਵੱਡੇ ਆਗੂ ਨੇ ਕਾਂਗਰਸ ਦੇ ਔਰ ਉਹਨਾਂ ਦੇ ਵੱਲੋਂ ਐਸਜੀਪੀਸੀ ਤੇ ਇਸ ਕਿਸਮ ਦੇ ਇਲਜ਼ਾਮ ਲਗਾਏ ਗਏ।
ਚਮਕੌਰ ਦੀ ਗੜੀ ਦੀ ਗੱਲ ਕਰ ਲਈ ਆਪਾਂ, ਇਹ ਯਾਦਗਾਰਾਂ ਜਿਹੜੀਆਂ ਕੁਰਬਾਨੀਆਂ ਸਾਡੇ ਲੋਕਾਂ ਦੀਆਂ, ਪਰ ਇਹਨਾਂ ਨੂੰ ਅਣਗੌਲਿਆ ਕੀਤਾ। ਜਿਹੜੇ ਇਸ ਤੇ ਸਿਆਸਤ ਕਰਦੇ ਨੇ, ਕਬਜ਼ਾ ਜਿਨ੍ਹਾਂ ਦਾ, ਉਹ ਇਸ ਵੱਲ ਨੂੰ ਧਿਆਨ ਨਹੀਂ ਦਿੱਤੇ। ਅਸਲੀ ਮੈਂ ਕਹਿ ਸਕਦਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਉਹੀ ਹੈ ਜਿਹੜਾ ਸਭ ਨੂੰ ਇੱਕ ਸਮਝੇ, ਸਭ ਨੂੰ। ਇਹ ਜਾਤ ਪਾਤ ਦੀ ਜਿਹੜੀ ਨਫ਼ਰਤ ਹੈ, ਇਸ ਕਰਕੇ ਨਹੀਂ ਕਰਦੇ ਵੀ ਇਹ ਸ਼ਡਿਊਲ ਕਾਸਟ ਸੀ ਬਾਬਾ ਸੰਗਤ ਸਿੰਘ ਦੀ ਯਾਦਗਾਰ ਇਸ ਕਰਕੇ ਨਹੀਂ ਬਣੀ। ਭਾਈ ਵੀਰ ਸਿੰਘ, ਵੀਰ ਸਿੰਘ ਹੈ ਜੀ, ਭਾਈ ਜੇਤਾ, ਇਹਨਾਂ ਦੀਆਂ ਯਾਦਗਾਰਾਂ ਕਿਸੇ ਹੋਰ ਨਹੀਂ, ਇਹ ਤਾਂ ਚੰਦ ਲੋਕ ਨੇ ਜਿਹੜੇ ਸਾਡੇ ਸਮਾਜ ਦੇ, ਜਿਨ੍ਹਾਂ ਨੇ ਮੂਹਰੇ ਹੋ ਕੇ ਇਹ ਬਣਾਈਆਂ ਨੇ। ਉਹ ਚ ਐਸਜੀਪੀਸੀ ਦਾ ਕੋਈ ਰੋਲ ਨਹੀਂ।
ਇਹ ਹੈ ਕਿ ਦੂਲੋ ਸਾਹਿਬ ਇੱਕ ਪਾਰਟੀ ਦੇ ਪ੍ਰਧਾਨ ਵੀ ਰਹੇ ਤੇ ਰਾਜ ਸਭਾ ਦੇ ਮੈਂਬਰ ਵੀ ਰਹੇ
ਜੀ।
ਕਿਵੇਂ ਕਹਿ ਸਕਦੇ ਆ ਜੀ ਸਾਡੇ ਭਾਈ ਜੈਤਾ ਜੀ ਜਾਂ ਭਾਈ ਸੰਗਤ ਸਿੰਘ ਜੀ ਇਹ ਦੂਲੋ ਸਾਹਿਬ ਦੇ ਨਹੀਂ, ਇਹ ਸਮੁੱਚੀ ਸਿੱਖ ਕੌਮ ਦੇ ਨੇ, ਸਾਡੇ ਸਿਰ ਦਾ ਤਾਜ, ਸਿਰ ਦਾ ਮਾਣ ਨੇ। ਤੇ ਜਿਨ੍ਹਾਂ ਦੀ ਯਾਦਗਾਰਾਂ ਦੀ ਗੱਲ ਕਰਦੇ ਆ, ਉਹ ਯਾਦਗਾਰਾਂ ਅੱਜ ਵੀ ਸਥਾਪਿਤ ਨੇ, ਜਿਹਦਾ ਇਹ ਭੁਲੇਖਾ ਖਾਣ ਡਏ ਨੇ। ਜੇ ਇੱਕੋ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚੁਣੀ ਹੋਈ ਸੰਸਥਾ ਦੇ ਵਿੱਚ ਐਸਸੀ ਕੋਟੇ ਵਾਸਤੇ ਉਮੀਦਵਾਰੀ ਦੀ ਰਿਜ਼ਰਵੇਸ਼ਨ ਹੈ, ਦੂਲੋ ਸਾਹਿਬ ਨੂੰ ਸ਼ਾਇਦ ਇਹ ਨਹੀਂ ਪਤਾ। ਤੇ ਦਲਿਤ ਔਰਤਾਂ ਤੇ ਦਲਿਤ ਜਿਹੜੇ ਭਰਾਵਾਂ ਨੂੰ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਦੇ ਵਿੱਚ ਇੱਕ ਅਨੁਪਾਤ ਦੇ ਵਿੱਚ ਉਹਨਾਂ ਨੂੰ ਮੈਂਬਰ ਬਣਾਇਆ ਜਾਂਦਾ। ਤੇ ਹਰ ਸਾਲ ਜਿਹੜੀ ਚੋਣ ਹੁੰਦੀ ਆ, ਉਹਦੇ ਜਿਹੜਾ ਮੀਤ ਪ੍ਰਧਾਨ ਸ਼੍ਰੋਮਣੀ ਕਮੇਟੀ ਦਾ ਹੁੰਦਾ, ਚਾਰ ਅਹੁਦੇਦਾਰ ਹੁੰਦੇ ਆ, ਪ੍ਰਧਾਨ, ਸੀਨੀਅਰ ਵੀ ਪ੍ਰਧਾਨ, ਯੂਨੀਅਨ ਵੀ ਪ੍ਰਧਾਨ ਤੇ ਜਨਰਲ ਸੈਕਟਰੀ ਤੇ 11 ਐਗਜ਼ੈਕਟਿਵ। ਤੇ ਜਿਹੜਾ ਮੀਤ ਪ੍ਰਧਾਨ ਆ ਉਹ ਦਲਿਤ ਭਰਾ ਹੁੰਦਾ। ਇਹਨਾਂ ਨੂੰ ਜੇ ਸ਼੍ਰੋਮਣੀ ਕਮੇਟੀ ਦੇ ਵਿੱਚ ਇਹਨਾਂ ਨੂੰ ਸ਼ੰਕਾ ਵਾ ਤਾਂ ਇਹ ਗੱਲ ਦਾ ਭੁਲੇਖਾ ਨਾ ਖਾਣ। ਮਸਲਾ ਕੀ ਹੈ ਕਿ ਇਹਨਾਂ ਨੂੰ ਤਾਂ ਇਹਨਾਂ ਦੀ ਪਾਰਟੀ ਨੇ ਕਿਨਾਰੇ ਕੀਤਾ ਹੋਇਆ। ਇਹ ਉਸ ਗੱਲ ਦਾ ਗਿਲਾ ਜਿਹੜਾ ਕਾਂਗਰਸ ਨੇ ਜਿਹੜਾ ਇਹਨਾਂ ਨੂੰ ਖੁੱਡੇ ਲਾਈਨ ਲਾਇਆ, ਮਾਫ ਕਰਨਗੇ ਮੇਰੇ ਤੋਂ ਵੱਡੇ ਨੇ, ਸੀਨੀਅਰ ਆਗੂ ਨੇ, ਤੇ ਇਹੋ ਜਿਹੀਆਂ ਬਿਆਨਬਾਜ਼ੀਆਂ ਕਰਕੇ ਇੱਕ ਜਿਹੜੀ ਸੰਸਥਾ ਜਿਹੜੀ ਹਮੇਸ਼ਾ ਗੁਰੂ ਦੇ ਆਸ਼ੇ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿੱਤੇ ਬਾਹਰਾਂ ਦੀ ਗੱਲ ਕਰਦੀ ਆ, ਏਕ ਪਿਤਾ ਇੱਕ ਕੇ ਹਮ ਬਾਰਕ ਦੀ ਗੱਲ ਕਰਦੀ ਆ। 1699 ਦੀ ਵਿਸਾਖੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਭ ਨੂੰ ਇੱਕ ਕੀਤਾ, ਮਾਨਸ ਕੀ ਜਾਤ ਸਭ ਇੱਕ ਹੈ ਪਹਿਚਾਣ ਉਹਦੀ ਗੱਲ ਕਰਦੀ ਆ, ਤੇ ਤੁਸੀਂ ਉਸ ਸਿਧਾਂਤ ਨੂੰ ਬਦਨਾਮ ਕਰਦੇ ਹੋ। ਤੁਸੀਂ ਆਪਣੇ ਆਪ ਨੂੰ ਕਿਹੜੀ ਮਹਾਨਤਾ ਲੱਭਦੇ ਫਿਰਦੇ ਹੋ? ਦੂਲੋ ਸਾਹਿਬ, ਆਪਣੇ ਆਪ ਨੂੰ ਸ਼ੁੱਧ ਕਰੋ ਤੇ ਆਓ, ਇਸ ਗੱਲ ਦਾ ਚੈਲੰਜ ਅਸੀਂ ਕਬੂਲਦੇ ਹਾਂ। ਆਓ, ਕਿਹੜੀ ਕਿਨਾ ਦਲਿਤ ਦੇ ਅਸੀਂ ਵਿਤਕਰਾ ਕਰਦੇ ਹਾਂ? ਦਲਿਤ ਸਾਡੇ ਆ, ਉਹ ਤੁਹਾਡੇ ਨਹੀਂ ਇਹ, ਕਿਉਂਕਿ ਤੁਸੀਂ ਉਹਨਾਂ ਨੂੰ ਵੰਡ ਰਹੇ ਹੋ। ਅਸੀਂ ਨਹੀਂ ਵੰਡਦੇਗੇ, ਸਾਡੇ ਸਿਰ ਦਾ ਤਾਜ ਨੇ। ਕੋਈ ਵੀ ਸਮਾਗਮ, ਕੋਈ ਵੀ ਪ੍ਰੋਗਰਾਮ, ਭਗਤ ਰਵਿਦਾਸ ਜੀ ਕੋਈ ਵੀ ਆ, ਇਹ ਭਾਈ ਜੈਤਾ ਜੀ ਦਾ, ਬਾਬਾ ਜੀਵਨ ਸਿੰਘ ਜੀ ਦਾ, ਜਿੰਨੇ ਵੀ ਇਹ ਸਮਾਗਮ ਹੁੰਦੇ ਨੇ, ਸ਼੍ਰੋਮਣੀ ਕਮੇਟੀ ਵੱਧ ਚੜ੍ਹ ਕੇ ਕਰਦੀ ਆ। ਸਾਡੇ ਲਈ ਮਾਣ ਵਾਲੀ ਗੱਲ ਹੁੰਦੀ ਹੈ। ਅਸੀਂ ਜਾਂਦੇ ਹਾਂ, ਮੈਂ ਸ਼੍ਰੋਮਣੀ ਕਮੇਟੀ ਮੈਂਬਰ ਹੋਣ ਦੇ ਨਾਤੇ ਹਰ ਥਾਂ ਦੇ ਉੱਤੇ ਜਿੱਥੇ ਵੀ ਇਹ ਸਮਾਗਮ ਹੁੰਦੇ ਜਾਂਦੇ ਹਾਂ ਅਸੀਂ। ਤੁਸੀਂ ਇਹ ਗੱਲਾਂ ਕਰਕੇ ਆਪਣੇ ਆਪ ਨੂੰ ਕੀ ਕੀ ਦਿਖਾਉਣਾ ਚਾਹੁੰਦੇ ਹੋ?
ਅੱਗੇ ਵਧਦੇ ਹਾਂ, ਯੂਪੀ ਦੇ ਸੰਭਲ ਹਿੰਸਾ ਦੇ ਵਿੱਚ ਹੁਣ ਤੱਕ 4 ਲੋਕਾਂ ਦੀ ਮੌਤ ਹੋ ਗਈ ਹੈ। ਐਸਪੀ ਦੇ ਸਣੇ ਦੱਸਦੇ ਕਿ 22 ਹੋਰ ਪੁਲਿਸ ਕਰਮੀ ਵੀ ਇਸ ਦੇ ਵਿੱਚ ਜ਼ਖਮੀ ਹੋਏ ਨੇ। ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਤਾਂ ਹਿੰਸਾ ਤੋਂ ਬਾਅਦ 2 ਮਹਿਲਾਵਾਂ ਦੇ ਸਣੇ ਕਈਆਂ ਨੂੰ ਹਿਰਾਸਤ 'ਚ ਲਿਆ ਗਿਆ। ਅੱਜ ਸੰਭਲ ਦੇ ਵਿੱਚ ਸਾਰੇ ਸਕੂਲ ਜਿਹੜੇ ਨੇ ਉਹ ਬੰਦ ਰਹਿਣਗੇ। ਹਾਲਾਤਾਂ ਦੇ ਮੁਤਾਬਿਕ ਫੈਸਲਾ ਲਿਆ ਜਾਏਗਾ ਖੋਲ੍ਹਣ ਤੇ ਸਕੂਲਾਂ ਨੂੰ ਲੈ ਕੇ। ਔਰ ਕੱਲ ਸ਼ਾਮ ਤੋਂ ਹੀ 24 ਘੰਟਿਆਂ ਦੇ ਲਈ ਇੰਟਰਨੈਟ ਸੇਵਾ ਬੰਦ ਕੀਤੀ ਗਈ ਹੈ। ਤਾਂ 1 ਦਸੰਬਰ ਤੱਕ ਕੋਈ ਬਾਹਰੀ ਵਿਅਕਤੀ ਸੰਭਲ ਦੇ ਵਿੱਚ ਨਹੀਂ ਆ ਸਕਦਾ। ਔਰ ਦੱਸ ਦਈਏ ਕਿ ਕੱਲ ਉੱਤਰ ਪ੍ਰਦੇਸ਼ ਦੇ ਸੰਭਲ ਜ਼ਿਲ੍ਹੇ ਦੇ ਵਿੱਚ ਜਾਮਾ ਮਸਜਿਦ ਦੇ ਨਿਆਂਇਆਲੇ ਦੇ ਦੁਆਰਾ ਆਦੇਸ਼ਿਤ ਸਰਵੇ ਦਾ ਵਿਰੋਧ ਕਰ ਰਹੇ ਪ੍ਰਦਰਸ਼ਨਕਾਰੀਆਂ ਦੀ ਐਤਵਾਰ ਦਾ ਦਿਨ ਕੱਲ ਪੁਲਿਸ ਦੇ ਨਾਲ ਹਿੰਸਕ ਝੜਪ ਹੋ ਗਈ ਸੀ। ਉਸ ਤੋਂ ਬਾਅਦ ਇਹ ਹਾਲਾਤ ਜ਼ਿਆਦਾ ਵਿਗੜਦੇ ਹੋਏ ਨਜ਼ਰ ਆਏ ਨੇ। ਤਾਂ ਸੁਨੀਲ ਕੁਮਾਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। सुनील, अभी तक की क्या कुछ अपडेट है, जिस तरीके से हालात बने, यहाँ पर हिंसा हुई?
देखिए, मैं आपको बता दूं कि संभल के जामा मस्जिद इलाके का मामला है, जहां कोर्ट के आदेश पर दोबारा यहाँ शाही जामा मस्जिद के सर्वे का आदेश हुआ था, जिसके लिए कमिश्नर सर्वे टीम यहाँ मौके पर पहुंची थी। करीब 2.5 घंटे सर्वे का ही काम चला है, मगर इस दौरान भारी भीड़ उन इलाके में उमड़ पड़ी है। भीड़ ने जबरदस्त पथराव किया है, मारपीट की है, आगजनी की है। और वहाँ मौके पर मौजूद जो पुलिस वाले थे, जिनके निजी वाहन थे, उनको भी आग के हवाले किया गया है। पुलिस के अगर माने तो चुन चुन के उनको निशाना बनाया गया, अपने वाहनों में आग नहीं लगाई गई। उसके बाद पुलिस ने यहाँ पर बल प्रयोग किया है, टीयर गैस छोड़ी है, लाठी चार्ज किया है, वहीं फायरिंग हुई है। पूरे घटनाक्रम में 3 लोगों की मौत हुई है जी। मुरादाबाद के कमिश्नर, DIG, IG, DM, SP सभी संभल शहर में कैंप कर रहे हैं। इंटरनेट सेवाओं को बंद कर दिया गया है और नर्सरी से इंटर तक के जो स्कूल है उनको भी बंद कर दिया गया है जी।
ठीक है, बहुत बहुत शुक्रिया सुनील तमाम जानकारी के लिए। ਤਾਂ ਕੁੱਲ ਮਿਲਾ ਕੇ 1 ਦਸੰਬਰ ਤੱਕ ਕੋਈ ਵੀ ਬਾਹਰੀ ਵਿਅਕਤੀ ਐਂਟਰ ਨਹੀਂ ਕਰ ਸਕਦਾ। ਆਪਣੇ ਆਪ ਦੇ ਵਿੱਚ ਇੱਕ ਇਹ ਵੀ ਵੱਡਾ ਫੈਸਲਾ ਹੈ ਔਰ ਐਸਪੀ ਦੇ ਸਮੇਤ 22 ਜਣੇ ਇਸ ਦੇ ਵਿੱਚ ਜ਼ਖਮੀ ਵੀ ਨੇ, 4 ਮੌਤਾਂ ਨੇ।
ਉਧਰ ਮਹਾਰਾਸ਼ਟਰ ਦੇ ਅੰਬਰਨਾਥ ਦੇ ਵਿੱਚ ਫਾਰਮਾ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਫੈਕਟਰੀ ਦੇ ਵਿੱਚ ਬਲਾਸਟ ਤੋਂ ਬਾਅਦ ਇਹ ਭਿਆਨਕ ਅੱਗ ਲੱਗੀ ਹੈ ਤਾਂ ਦੂਰ ਤੱਕ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆਈਆਂ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਦੱਸਦੀਏ ਕਿ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਹਾਲਾਤ ਵੇਖੇ ਜਾ ਸਕਦੇ ਨੇ ਅੱਗ ਦੇ ਭਾਂਬੜ ਕਿਸ ਤਰੀਕੇ ਦੇ ਨਾਲ ਨੇ ਔਰ ਇੰਨਾ ਹੀ ਨਹੀਂ ਹੈ, ਬਹੁਤ ਹੀ ਭਿਆਨਕ ਅੱਗ ਹੈ। ਵੇਖਿਆ ਜਾ ਸਕਦਾ ਹੈ ਬਲਾਸਟ ਕਿਸ ਤਰੀਕੇ ਦੇ ਨਾਲ ਹੋ ਰਹੇ ਨੇ। ਅਸਮਾਨ ਤੱਕ ਇਹ ਧੂਏ ਦਾ ਗੁਬਾਰ ਉੱਠ ਰਿਹਾ ਹੈ, ਅਸਮਾਨ ਤੱਕ ਇਹ ਧੂਏ ਅੱਗ ਦੀਆਂ ਲਪਟਾਂ ਉੱਠ ਰਹੀਆਂ ਨੇ ਔਰ ਕੁੱਲ ਮਿਲਾ ਕੇ ਇੱਕ ਵੱਡੇ ਨੁਕਸਾਨ ਨੂੰ ਇਹ ਤਸਵੀਰ ਜਿਹੜੀ ਹੈ ਉਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਫਾਰਮਾ ਫੈਕਟਰੀ ਹੈ ਤਾਂ ਸੁਭਾਵਿਕ ਤੌਰ ਤੇ ਲੱਖਾਂ ਦਾ ਨੁਕਸਾਨ ਹੋਇਆ ਹੋਵੇਗਾ ਔਰ ਬਲਾਸਟ ਤੋਂ ਬਾਅਦ ਇਹ ਭਿਆਨਕ ਅੱਗ ਲੱਗੀ ਹੈ।
बाहेर का नाही निघत ते गाड्या बिड्या?
आता त्याने मेन पाडला.
ਅੱਗੇ ਵਧਦੇ ਹਾਂ ਤਾਂ ਜ਼ਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ, ਜਿਸ ਤੋਂ ਬਾਅਦ ਪੰਜਾਬ 'ਚ ਸਿਆਸਤ ਗਰਮਾਈ ਹੋਈ ਹੈ। ਜਿੱਥੇ ਆਮ ਆਦਮੀ ਪਾਰਟੀ ਵੱਡੀ ਜਿੱਤ ਦੇ ਜਸ਼ਨ ਮਨਾ ਰਹੀ ਹੈ, ਉੱਥੇ ਕਾਂਗਰਸ ਆਪਣੀ ਹਾਰ ਦੀ ਵਜ੍ਹਾ ਅਕਾਲੀ ਦਲ ਨੂੰ ਦੱਸ ਰਹੀ ਹੈ। ਤਾਂ ਦੂਜੇ ਪਾਸੇ ਜ਼ਿਮਨੀ ਚੋਣਾਂ ਤੋਂ ਪਾਸੇ ਰਿਹਾ ਅਕਾਲੀ ਦਲ ਖੁਦ ਨੂੰ ਪੰਜਾਬ ਦੀ ਰੂਹ ਦੱਸ ਰਿਹਾ ਹੈ।
ਜਿਮਨੀ ਚੋਣਾਂ ਦਾ ਨਤੀਜਾ ਆ ਚੁੱਕਿਆ ਹੈ ਤੇ ਨਤੀਜਿਆਂ ਨੂੰ ਲੈ ਕੇ ਮੰਥਨ ਜਾਰੀ ਹੈ। ਕਿਸ ਨੇ ਇਹਨਾਂ ਚੋਣਾਂ ਦੇ ਵਿੱਚ ਕੀ ਗਵਾਇਆ, ਕਿਸ ਨੇ ਕੀ ਖੱਟਿਆ, ਇਸ ਨੂੰ ਲੈ ਕੇ ਚਰਚਾ ਹੋ ਰਹੀ ਹੈ। ਆਮ ਆਦਮੀ ਪਾਰਟੀ 4 ਦੇ ਵਿੱਚੋਂ 3 ਸੀਟਾਂ ਜਿੱਤਣ ਨੂੰ ਆਪਣੀ ਵੱਡੀ ਪ੍ਰਾਪਤੀ ਦੱਸ ਰਹੀ ਹੈ। ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਚੋਣਾਂ ਨੇ ਸਭ ਦੇ ਭੁਲੇਖੇ ਦੂਰ ਕਰ ਦਿੱਤੇ ਨੇ।
ਇਸ ਇਲੈਕਸ਼ਨ ਦੇ ਨਾਲ ਹੋਰ ਵੀ ਕਈ ਭਰਮ ਭੁਲੇਖੇ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੇ ਲੀਡਰਾਂ ਦੇ ਨੇ ਜਿਹੜੇ ਕੱਢ ਦਿੱਤੇ ਨੇ। ਉਹ ਵਿਰੋਧੀ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਸ ਭੁਲੇਖੇ ਦੇ ਵਿੱਚ ਸੀਗੇ, ਇਹ ਖਾਬੀ ਪਲਾਉ ਪਕਾ ਰਹੇ ਸੀਗੇ ਕਿ ਜੀ ਹੁਣ ਤਾਂ ਮੁੜ ਕੇ ਉਹਨਾਂ ਦੀ 27 ਦੇ ਵਿੱਚ ਫਤਿਹ ਨਿਸ਼ਚਿਤ ਹੈ, ਤੇ ਉਹਨਾਂ ਦੇ ਭੁਲੇਖੇ ਵੀ ਔਰ ਖਾਸ ਤੌਰ ਤੇ ਉਹਨਾਂ ਦੇ ਦਿੱਗਜ ਲੀਡਰਾਂ ਦੇ ਜਿਹੇ ਜਿਹੇ ਭੁਲੇਖੇ gidderbaha ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਨਿਕਲੇ ਨੇ।
ਆਪ ਨੇ ਇਹ ਵੀ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਪੇਂਡੂ ਅਤੇ ਸ਼ਹਿਰੀ ਦੋਵੇਂ ਖੇਤਰਾਂ ਦੇ ਵਿੱਚ ਦੂਜੀਆਂ ਪਾਰਟੀਆਂ ਤੋਂ ਕਾਫੀ ਅੱਗੇ ਰਹੀ।
ਵੈਸੇ ਤਾਂ ਹਰ ਸੀਟ ਦੇ ਉੱਪਰ ਹੀ, ਚਾਹੇ ਪੇਂਡੂ ਹਲਕੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸ਼ਹਿਰੀ ਇਲਾਕੇ ਦੀ ਗੱਲ ਕਰ ਲਈਏ, ਹਰ ਜਗ੍ਹਾ ਤੇ ਦੇ ਉੱਪਰ ਹੀ ਆਲਮੋਸਟ ਆਮ ਆਦਮੀ ਪਾਰਟੀ ਦੀ ਲੀਡ ਹਰ ਜਗ੍ਹਾ ਹੈ।
ਜਿਮਨੀ ਚੋਣਾਂ ਦੇ ਵਿੱਚ ਇੱਕ ਸੀਟ ਜਿੱਤਣ ਵਾਲੀ ਕਾਂਗਰਸ ਆਪਣੀ ਹਾਰ ਦੀ ਵਜ੍ਹਾ ਅਕਾਲੀ ਦਲ ਨੂੰ ਮੰਨ ਰਹੀ ਹੈ। ਕਾਂਗਰਸ ਦਾ ਤਰਕ ਹੈ ਕਿ ਅਕਾਲੀ ਦਲ ਇੱਕ ਸੋਚੀ ਸਮਝੀ ਡੀਲ ਦੇ ਨਾਲ ਚੋਣ ਮੈਦਾਨ ਦੇ ਵਿੱਚੋਂ ਪਿੱਛੇ ਹਟਿਆ, ਜਿਸ ਕਰਕੇ ਕਾਂਗਰਸ ਨੂੰ ਨੁਕਸਾਨ ਝੱਲਣਾ ਪਿਆ।
ਅਕਾਲੀ ਦਲ ਰਿਹਾ, ਅਕਾਲੀ ਦਲ ਦਾ ਚੋਣ ਨਾ ਲੜਨਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਨਾਂ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ 15,000 ਵੋਟ ਕਿਤੇ ਨਾ ਕਿਤੇ 20,000 25,000 ਵੋਟ ਸਿਕਿਉਰ ਕਰਦਾ।
ਜੇ ਅਕਾਲੀ ਦਲ ਅੱਜ ਬੇਲ ਆਊਟ ਨਾ ਕਰਦਾ ਆਪ ਆਦਮੀ ਨੂੰ, ਤੇ ਇਹ ਸਾਰੀਆਂ ਹੀ ਚੋਣਾਂ ਹਾਰ ਰਹੇ ਸੀ।
ਕਾਂਗਰਸ ਵੱਲੋਂ ਅਕਾਲੀ ਦਲ ਨੂੰ ਹਾਰ ਦੀ ਵਜ੍ਹਾ ਦੱਸਿਆ ਗਿਆ ਤਾਂ ਅਕਾਲੀ ਦਲ ਨੇ ਵੀ ਤੰਜ ਕੱਸਦਿਆਂ ਲਿਖਿਆ, ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਰੂਹ। ਜਿਹੜੇ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਅੱਜ ਉਹ ਵੀ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾ ਲੜਨ ਦਾ ਸਾਨੂੰ ਨੁਕਸਾਨ ਹੋਇਆ ਹੈ। ਸ਼ਾਇਦ ਇਸੇ ਝਟਕੇ ਨੇ ਸਮਝਾ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲਈ ਕਿੰਨਾ ਜ਼ਰੂਰੀ ਹੈ। ਇਹ ਜਿੱਤਾਂ ਬੇਈਮਾਨੀਆਂ ਨੇ, ਇਸ ਨੂੰ ਕਾਰਗੁਜ਼ਾਰੀ ਤੇ ਮੋਹਰ ਸਮਝਣਾ ਹੋਰ ਵੀ ਘਾਤਕ ਸਿੱਧ ਹੋਵੇਗਾ। ਹਾਰ ਵਿੱਚ ਲੁਕੇ ਡੂੰਘੇ ਸੰਦੇਸ਼ ਤੇ ਚਿੰਤਨ ਕਰਨ ਦੀ ਲੋੜ ਹੈ। ਜਿਮਨੀ ਚੋਣਾਂ ਦੇ ਵਿੱਚ ਬੀਜੇਪੀ ਦਾ ਪ੍ਰਦਰਸ਼ਨ ਵੀ ਨਿਰਾਸ਼ਾਜਨਕ ਰਿਹਾ। 4 ਜਿਮਨੀ ਚੋਣਾਂ ਚੋਂ 3 ਸੀਟਾਂ ਤੇ ਬੀਜੇਪੀ ਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਸਵਾਲ ਇਹ ਹੈ ਕਿ ਕੀ ਜਿਮਨੀ ਚੋਣਾਂ ਨੂੰ 2027 ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਮੰਨਿਆ ਜਾਵੇ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਬਿਊਰੋ ਰਿਪੋਰਟ, news18।
ਹੁਣ ਗੱਲ ਚੋਣ ਨਤੀਜਿਆਂ ਤੋਂ ਬਾਅਦ gidderbaha ਦੀ ਭਖੀ ਸਿਆਸਤ ਦੀ, ਜਿੱਥੇ ਹੁਣ ਮੁੜ ਰਾਜਾ ਵੜਿੰਗ ਤੇ ravneet bittu ਆਹਮੋ ਸਾਹਮਣੇ ਔਰ ਮਿਹਣੋ ਮਿਹਣੀ ਹੋ ਗਏ ਨੇ। ਜਿਵੇਂ gidderbaha ਤੋਂ ਕਾਂਗਰਸ ਉਮੀਦਵਾਰ ਅੰਮ੍ਰਿਤਾ ਵੜਿੰਗ ਹਾਰੇ, ਤਾਂ ਫਿਰ ਦੋਵੇਂ ਆਗੂਆਂ ਨੇ ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ।
ਕਿ ਜਿਹੜਾ ਬਿੱਟੂ ਸਾਡਾ ਭਰਾ ਹੈ ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ।
ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ, ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ।
ਬੇਸ਼ੱਕ gidderbaha ਜ਼ਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਜਿੱਤ ਦਾ ਤਾਜ ਆਪ ਦੇ dimpy dhillon ਸਿਰ ਸੱਜ ਚੁੱਕਾ ਹੈ, ਪਰ gidderbaha ਦਾ ਸਿਆਸੀ ਅਖਾੜਾ ਅਜੇ ਵੀ ਭਖਿਆ ਹੋਇਆ ਹੈ, ਜਿੱਥੇ ਮੁੜ ਰਾਜਾ ਵੜਿੰਗ ਤੇ ravneet bittu ਆਹਮੋ ਸਾਹਮਣੇ ਹੋ ਗਏ ਨੇ। ਜਿਵੇਂ ਕਾਂਗਰਸ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤਾਂ ravneet bittu ਨੇ ਰਾਜਾ ਵੜਿੰਗ ਤੇ ਤਿੱਖੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਤਾਂ ਫਿਰ ਰਾਜਾ ਵੜਿੰਗ ਨੇ ਅੱਗੋਂ ਉਸੇ ਹੀ ਲਹਿਜ਼ੇ ਦੇ ਵਿੱਚ ਜਵਾਬ ਵੀ ਦਿੱਤਾ। ਜਦੋਂ ਰਾਜਾ ਵੜਿੰਗ ਨੇ ravneet bittu ਨੂੰ ਮੰਦਬੁੱਧੀ ਬੱਚਾ ਤੱਕ ਕਹਿ ਦਿੱਤਾ ਤਾਂ ਫਿਰ ਅੱਗੋਂ ਰਾਜਾ ਵੜਿੰਗ ਨੇ ਤੰਜ ਭਰੇ ਲਹਿਜ਼ੇ ਦੇ ਵਿੱਚ ਜਵਾਬ ਦਿੱਤਾ ਕਿ ਹੁਣ ਰਾਜਾ ਸਾਹਿਬ ਨੂੰ ਚੋਪੜੀਆਂ ਰੋਟੀਆਂ ਮਿਲਣਗੀਆਂ।
ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਕਿ ਬੀਜੇਪੀ ਨੂੰ 12,000 ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ? ਤੁਸੀਂ ਇੱਥੇ 12 ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ 12,000 ਵੋਟ ਪਈ ਹੈ, ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ manpreet badal ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਹੈ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆਓ। ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ।
ਲੋਕਾਂ ਨੇ, ਗਿੱਦੜਬਾਹੇ ਵਾਲਿਆਂ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ, ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ ਜੋ ਉਹਨਾਂ ਨੇ ਲੋਕਾਂ ਨੂੰ ਵੜਿੰਗ ਸਾਹਿਬ ਨੇ ਅਪੀਲ ਕੀਤੀ ਸੀ, ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣ ਆ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਆ ਅੰਮ੍ਰਿਤਾ ਵੜਿੰਗ ਨੂੰ ਕਰਤਾ। ਤੇ ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ।
ਦਰਅਸਲ ਰਵਨੀਤ ਬਿੱਟੂ ਨੇ ਚੋਪੜੀਆਂ ਰੋਟੀਆਂ ਵਾਲਾ ਬਿਆਨ ਉਸ ਸੰਦਰਭ ਦੇ ਵਿੱਚ ਦਿੱਤਾ ਜਦੋਂ ਰਾਜਾ ਵੜਿੰਗ ਨੇ ਚੋਣ ਪ੍ਰਚਾਰ ਦੇ ਦੌਰਾਨ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ ਜੋ ਖੂਬ ਸੁਰਖੀਆਂ ਵਿੱਚ ਰਿਹਾ ਸੀ।
ਬਾਕੀ ਮੈਂ ਕੰਮੋਂ ਗਿਆ ਜਮਾਂ ਕੱਲਾ, ਜਦ ਨਿਆਣੇ ਨਿੱਕੇ ਨਿੱਕੇ ਤੇ ਘਰ ਵਾਲੀ ਤੜਕੇ ਸੁਰਖੀ ਬਿੰਦੀ ਲਾ ਕੇ ਨਿਕਲ ਜਾਂਦੀ, 6 ਵਜੇ ਜਾਂਦੀ ਹੈ ਤੇ ਰਾਤ ਨੂੰ 11 ਵਜੇ ਆਉਂਦੀ ਹੈ। ਮੇਰੇ ਤਾਂ ਗੁਲਗੁਲੇ ਪੱਕ ਗਏ, ਮੇਰੇ ਤਾਂ ਕੰਮੋਂ ਗਈ। ਨਹੀਂ, ਸੱਚੀ ਗੱਲ ਆ, ਹੁਣ ਤੁਸੀਂ ਦੱਸੋ, 6 ਵਜੇ ਜਨਾਨੀ ਜਾਵੇ ਤੇ 11 ਵਜੇ ਆਵੇ ਤੇ ਮੇਰੇ ਗੱਲ ਆਉਂਦੀ ਹੈ? ਬੋਲੋ, ਮੈਨੂੰ ਤਾਂ ਕੋਈ ਲਾਗਰੀ ਭਾਲ ਦਿਓ।
ਦਰਅਸਲ ਇਸ ਵਾਰ ਪਲਟਵਾਰ ਦਾ ਮੁੱਢ ਉਸ ਵੇਲੇ ਵੱਜਿਆ ਜਦੋਂ ਰਵਨੀਤ ਬਿੱਟੂ ਨੇ ਜ਼ਿਮਨੀ ਚੋਣ ਨਤੀਜਿਆਂ ਤੋਂ ਬਾਅਦ ਕਿਹਾ ਕਿ ਉਹ ਤਾਂ ਰਾਜੇ ਦੀ ਰਾਣੀ ਨੂੰ ਹਰਾਉਣ ਆਏ ਸੀ ਤੇ ਜਿਹੜੇ ਕੰਮ ਆਏ ਸੀ ਉਹ ਕੰਮ ਹੋ ਗਿਆ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਤੋਂ ਰਵਨੀਤ ਬਿੱਟੂ ਨੂੰ ਰਾਜਾ ਵੜਿੰਗ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਜਦੋਂ ਹੁਣ ਅੰਮ੍ਰਿਤਾ ਵੜਿੰਗ gidderbaha ਤੋਂ ਹਾਰ ਗਏ ਤਾਂ ਇਸ ਹਾਰ ਤੇ ਰਵਨੀਤ ਬਿੱਟੂ ਬਾਗੋ ਬਾਗ ਨਜ਼ਰ ਆ ਰਹੇ ਨੇ। Bureau report, news 18 Punjab.
ਅੱਗੇ ਵਧਦੇ ਹਾਂ, ਆਈਪੀਐਲ ਦਾ ਜ਼ਿਕਰ ਕਰਾਂਗੇ। ਆਈਪੀਐਲ 2025 ਦੀ ਨਿਲਾਮੀ ਦੇ ਵਿੱਚ ਕ੍ਰਿਕਟਰਾਂ ਤੇ ਨੋਟਾਂ ਦੀ ਬਾਰਿਸ਼ ਹੋਈ ਹੈ। ਜੀ ਹਾਂ, 72 ਖਿਡਾਰੀਆਂ ਤੇ 467 ਕਰੋੜ ਰੁਪਏ ਖਰਚ ਕੀਤੇ ਗਏ ਨੇ। ਆਈਪੀਐਲ ਇਤਿਹਾਸ ਦੇ ਸਭ ਤੋਂ ਮਹਿੰਗੇ ਖਿਡਾਰੀ ਬਣੇ ਨੇ ਰਿਸ਼ਭ ਪੰਤ। ਤਾਂ ਲਖਨਊ ਨੇ ਦੱਸਿਆ ਕਿ ਰਿਸ਼ਭ ਪੰਤ ਨੂੰ 27 ਕਰੋੜ ਦੇ ਵਿੱਚ ਖਰੀਦਿਆ ਹੈ। ਪੰਜਾਬ ਕਿੰਗਸ ਨੇ ਸ਼੍ਰੇਯਸ ਅਈਅਰ ਨੂੰ 26.75 ਕਰੋੜ ਦੇ ਵਿੱਚ ਖਰੀਦਿਆ ਹੈ, ਯਾਨੀ ਕਿ ਕਰੀਬ 27 ਕਰੋੜ ਦੇ ਵਿੱਚ। ਔਰ ਪੰਜਾਬ ਨੇ ਅਰਸ਼ਦੀਪ ਤੇ ਚਹਿਲ ਨੂੰ 18-18 ਕਰੋੜ ਦੇ ਵਿੱਚ ਖਰੀਦਿਆ ਹੈ। ਤਾਂ ਵੈਂਕਟੇਸ਼ ਅਈਅਰ ਨੂੰ ਕੋਲਕਾਤਾ ਨੇ 23.75 ਕਰੋੜ ਦੇ ਵਿੱਚ ਖਰੀਦਿਆ ਹੈ। 7 ਭਾਰਤੀ ਖਿਡਾਰੀਆਂ ਤੇ ਹੀ ਕੁੱਲ 126 ਕਰੋੜ ਰੁਪਏ ਖਰਚ ਕੀਤੇ ਗਏ ਨੇ। ਤਾਂ ਯਸ਼ਸਵੀ ਜਸਵਾਲ 18 ਕਰੋੜ ਦੇ ਵਿੱਚ ਰਾਜਸਥਾਨ ਰਾਇਲ ਦੇ ਵਿੱਚ ਗਏ ਨੇ।
Well, I seen few of the players, they are earning a lot of money, <laughs> including Shreyas Iyer, I think Rishabh Pant, Mohammad Shami, everybody and all the Indian players, those are getting good contracts. That's good for them. And I think IPL is one of the platform which has changed the cricket entirely of our country. People wish to play IPL before IPL, there were very less opportunity to the players. And I think IPL is the platform where people can earn money, they can live a good life, they can support their family, their other people. So I think this IPL is a very, very big benefit to the players, and this really changed the life. So I think even not only for the top grade players, about the players, those are also playing domestic cricket, and few of our players, one of my player Ayaz Khan is also in the auction list, is a very talented boy. I hope some franchisee show some faith on him. He can be a very good finisher for any of the team.
उन्होंने इतनी मेहनत करी, दिल लगा के मेहनत करी और जैसे कम बैक किया, कम बैक करने के बाद वर्ल्ड कप में उन्होंने एंट्री करी, वर्ल्ड कप में इतना अच्छा परफॉर्म, वर्ल्ड कप हिंदुस्तान को सबने मिलकर जिताया, उसमें ऋषभ पंत का भी बहुत बड़ा योगदान रहा है। और फिर उसके बाद आईपीएल में खेले वो लोग दिल्ली की टीम से एज ए कैप्टन, उसमें भी परफॉर्म किया उन्होंने। अब नेचुरली है कि जो मैनेजमेंट होती है, जो आईपीएल की मैनेजमेंट है, जो टीमों के ओनर होते हैं, देखते हैं किस खिलाड़ी में कितनी जान है, कितनी काबिलियत है। तो ऋषभ पंत का नो डाउट पहले से ही हम लोगों को सबको पता था कि ये ऋषभ हाई लेवल पे जाएंगे और महंगे बिकेंगे, और ये 27 करोड़ उनको जो मिले हैं उनकी काबिलियत के हिसाब से मिले और बहुत जान है उनके अंदर। अभी मेरी शुभकामनाएं हैं गुरु होने के नाते कि वो आने वाले टाइम में हिंदुस्तान की कमान संभाले और हिंदुस्तान को वो ट्रॉफियां सब जिताएं जो महेंद्र सिंह धोनी, विराट या पुराने जितने भी कैप्टन रहे हैं उनके लेवल पे जाके ये सारी ट्रॉफियां हिंदुस्तान की झोली में डालें।
जिस टीम ने हमको।
कोच मेरे लिए बड़ा प्राउड मोमेंट है ये, और क्योंकि ऋषभ हाईएस्ट पेड हैं आईपीएल में, तो मेरे लिए बड़ा प्राउड मोमेंट है ये। ऋषभ बड़ा हंसमुख लड़का है, बड़ा फनी गाय है, खेलते हुए कभी ज़्यादा सीरियस नहीं होता, बड़ा इंजॉय करता है खेलते हुए। जैसे कि आप लोग सब जानते हैं कि एक्सीडेंट के बाद ईजी नहीं था कम बैक करना, ये बड़ा स्ट्रगल टाइम था उसके लिए। उसके बाद बड़ी मेहनत की उसने, और ऋषभ बहुत ही डिटरमिन्ड है, बहुत ही कॉन्फिडेंट प्लेयर है और मैच विनर है एज ए कोच। मैं भी मानता हूँ जो उन्होंने कम बैक किया वो एक इतिहास है, वो भी एक। ऋषभ पंत बहुत ही कॉन्फिडेंट प्लेयर हैं, बहुत ही कॉन्फिडेंट प्लेयर हैं और मेंटली बहुत स्ट्रॉन्ग है, जो कि सबसे अलग करती है उनको। आप लोगों ने ये देखा होगा चोट के बाद, इस एक्सीडेंट के बाद उठना बहुत ही ईजी काम नहीं था। अब जब खेल रहा है आपको लगता है खेल रहा है, बट वो जो टाइम था बड़ा हार्ड फेस था उसकी लाइफ का, जिससे उससे वो गुजरा। उस टाइम में उसने बड़ी मेहनत की और उसके बाद आफ्टर the accident बहुत ही मैच्योर प्लेयर बनाया वो। ये उसके लिए बहुत अच्छी चीज़ है।
ਅੱਗੇ ਵਧਦੇ ਹਾਂ ਤਾਂ ਭਾਰਤੀ ਸੈਨਾ ਨੇ ਜੰਮੂ ਦੇ ਅਖਨੂਰ ਦੇ ਵਿੱਚ ਪਿੰਡ ਦੇ ਨੌਜਵਾਨਾਂ ਨੂੰ ਅੱਤਵਾਦੀ ਹਮਲਿਆਂ ਦੇ ਨਾਲ ਨਜਿੱਠਣ ਲਈ ਟ੍ਰੇਨਿੰਗ ਦਿੱਤੀ ਹੈ। ਆਰਮੀ ਜਵਾਨਾਂ ਨੇ ਨੌਜਵਾਨਾਂ ਨੂੰ ਹਥਿਆਰਾਂ ਦੀ ਪਹਿਚਾਣ ਕਰਵਾਈ ਹੈ ਤੇ ਨਾਲ ਹੀ ਨਕਲੀ ਹਮਲੇ ਦੀ ਸਥਿਤੀ ਬਣਾ ਕੇ ਮੌਕ ਡਰਿਲ ਦੇ ਰੂਪ ਦੇ ਵਿੱਚ ਅੱਤਵਾਦੀਆਂ ਦੇ ਨਾਲ ਲੜਨ ਦੀ ਸਿੱਖਿਆ ਦਿੱਤੀ ਹੈ। ਟ੍ਰੇਨਿੰਗ ਦਾ ਮੁੱਖ ਮਕਸਦ ਪੇਂਡੂ ਖੇਤਰਾਂ ਨੂੰ ਸੁਰੱਖਿਅਤ ਬਣਾਉਣਾ ਹੈ, ਪਿੰਡ ਵਾਸੀਆਂ ਨੂੰ ਆਤਮ ਰੱਖਿਆ ਦੇ ਲਈ ਪ੍ਰਤੀ ਜਾਗਰੂਕ ਕਰਨਾ ਸੀ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਔਰ ਬੇਹੱਦ ਹੀ ਵਿਲੱਖਣ ਤਸਵੀਰਾਂ ਨੇ, ਕਿਉਂਕਿ ਇੱਥੇ ਟ੍ਰੇਨਿੰਗ ਇਹਨਾਂ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਕਿਸ ਤਰੀਕੇ ਦੇ ਨਾਲ ਜਦੋਂ ਟੈਰਰਿਸਟ ਅਟੈਕ ਹੋਵੇ ਕਿਵੇਂ ਲੁੱਕ ਕੇ ਜਵਾਬ ਦੇਣਾ ਹੈ, ਉਹਨਾਂ ਅੱਤਵਾਦੀਆਂ ਦੀ ਫਾਇਰਿੰਗ ਦਾ ਮੁੱਠਭੇੜ ਕਰਨੀ ਹੈ।
मैं आज यही कहना चाहूँगा कि हमें ये ट्रेनिंग जो आज मिली है, इससे हमें बहुत ही कुछ सीखने को मिला है। सीखने को ये मिला, सबसे पहले हमारी ये ट्रेनिंग हुई कि एक बिल्डिंग में अगर एक टेररिस्ट घुस जाता है तो उसका हमें मुकाबला कैसे करना है। मुकाबला हम वैसे भी कर सकते थे, मगर आज हमें और तेज़ हो गए, जैसे हमें इंडियन आर्मी ने ये ट्रेनिंग दी। इससे हमें ये सीखने को मिला कि हमें कैसे ड्रिल करते हुए उसके सामने जाना है, कैसे हमने उसके सामने पोजीशन लेनी है और कैसे उसका हमने खात्मा करना है। आज हमें यही इंडियन आर्मी ने सिखाया है और हम हमेशा यही चाहेंगे कि महीने 2 महीने के बाद हमारे पास हमारे गांव में इंडियन आर्मी या फिर पुलिस आती रहे, जिससे हमें कुछ सीखने को मिलता रहे। ट्रेनिंग से हमें इतना बेनिफिट हुआ है कि जैसे कि अगर 1-2 घंटे के लिए हमारे पास आर्मी या पुलिस नहीं पहुंचती है तो हमारे ये 14 या 15 बंदे दो बीडीजी मिलके हम 4-5 आतंकवादी अगर आ भी जाएं तो हम उसका मुकाबला डट के कर सकते हैं और हम उन्हें पूरी ज़िंदगी के लिए सुला सकते हैं।
भारतीय सेना को हम सलूट करना चाहते हैं कि हमें आज इतना कुछ सिखाया कि हम कभी भी कहीं भी एक आतंकवादी घुस जाए या जितने भी घुस जाएं तो हमें कैसे मुकाबला करना है। और हम चाहते हैं कि हमें ऐसी ट्रेनिंग आगे भी दी जाए और हम और कुछ सीखने को मिले।